ਕਹਿੰਦੇ ਨੇ ਕਿ ਜੇ ਇਸ ਜਹਾਨ ਤੇ ਕਿਸੇ ਨੇ ਜਨਮ ਲਿਆ ਤਾਂ ਉਸ ਦਾ ਰੋਟੀ ਦਾ ਪ੍ਰਬੰਧ ਵੀ ਉਸ ਅਕਾਲ ਪੁਰਖ ਵੱਲੋਂ ਕੀਤਾ ਜਾਂਦਾ। ਇਸੇ ਤਰ੍ਹਾਂ ਅੱਜ ਇੱਕ ਸਮਾਜ ਸੇਵੀ ਦੇ ਰੂਪ ਵਿੱਚ ਰਾਹ ਜਾਂਦਿਆਂ ਇੱਕ ਸਾਨੂੰ ਨੌਜਵਾਨ ਵਿਅਕਤੀ ਮਿਲਿਆ, ਜਿਸ ਵੱਲੋਂ ਇੱਕ ਸੇਵਾ ਭਾਵਨਾ ਦੇ ਨਾਲ ਵਰਕ ਕੀਤਾ ਜਾਂਦਾ, ਪਿੰਡ ਪਿੰਡ ਜਾ ਕੇ free ਜੋ ਸੇਵਾ ਨਿਭਾਈ ਜਾਂਦੀ ਆ ਲੰਗਰ ਦੀ। ਤੇ ਅਸੀਂ ਉਸ ਨਾਲ ਗੱਲਬਾਤ ਕਰਦੇ ਹਾਂ ਕਿ ਇਹ free ਸੇਵਾ ਉਸਦੇ ਮਨ ਦੇ ਵਿੱਚ ਕਿੱਦਾਂ ਇਹ ਗੱਲ ਆਉਂਦੀ ਹੈ ਤੇ ਕਿਹੜੀ ਉਹ ਜਿੱਥੇ ਕਿ rasoi ghar ਨਾਲ ਜੁੜੇ ਆ। ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ ਕਿ ਗੁਰੂ ਦੀ ਕੀ ਰਸੋਈ ਬੇਸਹਾਰਾ ਅਤੇ ਅੰਗਹੀਨਾਂ ਦੀਆਂ ਉਮੀਦਾਂ ਦਾ ਘਰ ਅਤੇ free ਟਿਫਨ ਸੇਵਾ। ਸੋ ਬੇਸਹਾਰਾ ਤੇ ਅੰਗਹੀਨਾਂ ਨੂੰ ਵੀ ਰੋਟੀ ਦਾ ਪ੍ਰਬੰਧ ਜੋ ਉਸ ਪਰਮਾਤਮਾ ਵੱਲੋਂ ਕੀਤਾ ਜਾਂਦਾ ਤੇ ਕਦੀ ਵੀ ਕਿਸੇ ਨੂੰ ਇੱਥੇ ਭੁੱਖਿਆ ਨਹੀਂ ਵੇਖ ਸਕਦਾ ਉਹ ਪਰਮਾਤਮਾ ਅਕਾਲ ਪੁਰਖ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਨਵਪ੍ਰੀਤ ਸਿੰਘ ਹੈ ਜੀ।
ਨਵਪ੍ਰੀਤ ਸਿੰਘ ਜੀ।
ਹਾਂਜੀ।
ਨਵਪ੍ਰੀਤ ਸਿੰਘ ਜੀ, ਇਹ ਕੀ ਤੁਸੀਂ ਸੇਵਾ ਕਰਦੇ ਹੋ ਜਿਹੜੇ ਟਿਫਨ ਬਾਕਸ ਤੁਸੀਂ ਲੈ ਕੇ ਜਾਂਦੇ ਹੋ, ਇੱਕ ਬੈਗ ਵੀ ਰੱਖਿਆ ਹੋਇਆ, ਤੇ ਕੀ ਇਹ ਤੁਹਾਡਾ ਕਾਰਜ ਹੈ ਜੀ?
ਹਾਂਜੀ। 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 ਜਿੱਦਾਂ ਜੀ ਆਪਾਂ ਸਵੇਰੇ ਆਪਾਂ ਲੰਗਰ ਤਿਆਰ ਕਰਕੇ ਵਾਹਿਗੁਰੂ ਜੀ ਕਾ ਦੇ ਸੇਵਾ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ, ਜਿੱਦਾਂ ਇਕੱਲੇ ਇਕੱਲੇ ਪਿੰਡ ਵਿੱਚ, ਅਤੇ ਮੇਰਾ ਜਿੱਦਾਂ ਰੂਟ ਹੈਗਾ ਗੜ੍ਹਦੀਵਾਲ ਦਾ, ਤਾਂ ਸਵੇਰੇ 6:30 ਵਜੇ ਨਿਕਲ ਜਾਂਦਾ ਹੁੰਦਾ ਆ ਅਤੇ ਇਕੱਲੇ ਇਕੱਲੇ ਘਰ, ਜਿੱਦਾਂ ਹੁਸ਼ਿਆਰਪੁਰ ਹੋ ਗਿਆ ਅਤੇ ਗੜ੍ਹਦੀਵਾਲ ਦੇ ਵਿੱਚ ਕਿੰਨੇ ਪਿੰਡ ਵੀ ਆਉਂਦੇ ਆ ਨਾ, ਸਾਰੇ ਪਿੰਡ ਵਿੱਚ ਆਪਾਂ ਲੰਗਰ ਦੇ ਕੇ ਵਰਤਾਈ ਦਾ ਆ ਉੱਥੇ। ਅਤੇ ਕਈਆਂ ਦੇ ਜਿੱਦਾਂ ਅੰਗਹੀਣ ਹੁੰਦੇ ਆ, ਕਈਆਂ ਕੋਲ ਇਕੱਲੇ ਰਹਿੰਦੇ ਆ, ਕੋਈ ਬੇਸਹਾਰਾ ਹੁੰਦੇ ਆ, ਕਈਆਂ ਤੋਂ ਰੋਟੀ ਨਹੀਂ ਪਕਾ ਹੁੰਦੀ ਹੈਗੀ ਆ, ਕੋਈ ਇਕੱਲੇ ਰਹਿੰਦੇ, ਜਿੱਦਾਂ ਆਪਣੇ ਸਮਝ ਲਓ ਜੀ ਜਿੱਦਾਂ ਪੁੱਤ ਵੱਡੇ ਹੋ ਜਾਂਦੇ ਆ ਤਾਂ ਮਾਵਾਂ ਇਕੱਲੀਆਂ ਰਹਿ ਜਾਂਦੀਆਂ ਤਾਂ ਇਕੱਲੇ ਛੱਡ ਜਾਂਦੇ ਆ ਨਾ ਜੀ, ਅਤੇ ਆਪਾਂ ਵੀ ਉਹਨਾਂ ਇਕੱਲੇ ਇਕੱਲੇ ਘਰ ਵਿੱਚ ਲੰਗਰ ਵਰਤਾਈ ਦਾ ਆ। ਅਤੇ ਜਿੱਦਾਂ ਇੱਕ ਟਾਈਮ ਦੇ ਵਿੱਚ ਆਪਾਂ ਦੋ ਟਾਈਮ ਦੀ ਰੋਟੀ ਦੇਈ ਦੀ ਹੈ, ਜਿੱਦਾਂ ਖਾਲੀ ਆਪਾਂ ਟਿਫਨ ਭਰ ਕੇ ਅਤੇ ਇੱਕ ਦੇ ਦਈਦਾ ਆ ਅਤੇ ਖਾਲੀ ਟਿਫਨ ਲੈ ਆਈਦਾ ਆ। ਜਿੱਦਾਂ ਸਾਨੂੰ ਦੋ ਗੇੜੇ ਲਾਉਣ ਦੀ ਲੋੜ ਨਹੀਂ ਪੈਂਦੀ, ਸਾਨੂੰ ਇੱਕੋ ਗੇੜੇ ਦੇ ਵਿੱਚ ਸਰ ਜਾਂਦਾ ਸਾਡਾ। ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ ਸਾਲ ਹੋ ਗਿਆ ਜੀ ਕੰਮ ਕਰਦਿਆਂ ਨੂੰ ਜੀ, 3-4 ਸਾਲ ਹੋ ਗਏ ਰਸੋਈ ਬਣੀ ਨੂੰ ਸਾਡੀ ਗੁਰੂ ਦੀ ਰਸੋਈ।
ਤੇ ਗੁਰੂ ਕੀ ਰਸੋਈ ਕਿੱਥੇ ਬਣੀ ਹੈ ਜੀ ਇਹ?
ਜੀ ਗੁਰੂ ਦੀ ਰਸੋਈ ਮਾਲਪੁਰ ਖੈੜ ਸ਼ਰਵਾਲ ਪਿੰਡ ਹੈ ਜੀ, ਉੱਥੇ ਲੰਗਰ ਸਵੇਰੇ ਤਿਆਰ ਹੁੰਦਾ ਆ ਅਤੇ ਆਪਾਂ ਅਤੇ ਮੋਟਰ ਹੈ ਸਾਡੇ ਕੋਲ, ਜਿੱਦਾਂ 8 ਮੋਟਰ ਹੈ ਜਿੱਦਾਂ ਜੇਜੋਂ ਸਾਈਡ, ਕੋਈ ਉੱਧਰਲੀ ਸਾਈਡ, ਬਰਾਮ ਵਾਲੀ ਸਾਈਡ, ਇਕੱਲੇ ਇਕੱਲੇ ਥਾਂ 'ਤੇ ਜਿੱਦਾਂ ਇਹ ਆਪਾਂ ਇਕੱਲੇ ਇਕੱਲੇ ਜਿੱਦਾਂ ਲੈ ਗਿਣ ਲਈਏ ਆਪਾਂ 25-25 30-30 ਪਿੰਡ ਜਾਂ 20-20 ਪਿੰਡ ਵੀ ਹੈਗੇ ਆ ਇਕੱਲੇ ਇਕੱਲੇ ਰੂਟ ਦੇ ਵਿੱਚ। ਅਤੇ ਜਿੱਦਾਂ ਸਭ ਤੋਂ ਵੱਡਾ ਲੰਮਾ ਰੂਟ ਤਾਂ ਗੜ੍ਹਦੀਵਾਲ ਦਾ, ਜਿੱਦਾਂ ਆਪਾਂ ਸਵੇਰੇ 6:30 ਵਜੇ ਨਿਕਲ ਜਾਈਦਾ ਅਤੇ ਉਹੀ ਆਪਾਂ 1 ਕੁ ਵਜੇ ਘਰੇ ਆ 1 ਵਜੇ ਰਸੋਈ 'ਚ ਆ ਜਾਈਦਾ ਆ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਠਵਾਣਾ ਆ ਜੀ।
ਤੇ ਕਿੰਨੇ ਕਿਲੋਮੀਟਰ ਪੈਂਦਾ ਗੁਰੂ ਕੀ ਰਸੋਈ ਤੋਂ ਤੁਹਾਡਾ ਪਿੰਡ?
ਇਹ ਸਾਡੇ ਤੋਂ ਪੈਂਦਾ ਜੀ 3 ਕਿਲੋਮੀਟਰ ਪੈਂਦਾ ਆ।
3 ਕਿਲੋਮੀਟਰ। ਤੁਸੀਂ ਰੋਜ਼ਾਨਾ 3 ਵਜੇ ਉੱਥੇ ਪਹੁੰਚ ਜਾਂਦੇ ਹੋ?
ਇਹ ਆਪਾਂ ਸਵੇਰੇ ਜਿੱਦਾਂ 5:30 ਵਜੇ ਪਹੁੰਚ ਜਾਈਦਾ ਆ।
ਤੁਸੀਂ 5:30 ਵਜੇ ਪਹੁੰਚ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡੀ ਜਿਹੜੀ ਇਹ ਸੇਵਾ ਦਾ ਕੰਮ ਆਰੰਭ ਕੀਤਾ ਜਾਂਦਾ।
ਹਾਂਜੀ, ਟਿਫਨ ਪੈਕ ਕਰਨੇ ਆ ਜੀ ਆਪਾਂ, ਜੇ ਪੈਕਿੰਗ ਸਾਰਾ ਕਰਕੇ ਆਪਣਾ ਮੋਟਰਸਾਈਕਲ ਰੈਡੀ ਕਰਕੇ ਨਾ, ਆਪਣਾ ਮੋਟਰਸਾਈਕਲ ਰੈਡੀ ਕਰਕੇ ਅਤੇ ਤੂੰ ਸਭ ਕੁਝ ਚੈੱਕ ਕਰਕੇ ਨਾ ਆਪਾਂ ਸਵੇਰੇ 6:30 ਵਜੇ ਨਿਕਲ ਜਾਈਦਾ ਆ। ਹਾਂਜੀ।
ਜਿਹੜੀ ਇਹ ਸੇਵਾ ਨਿਭਾਈ ਜਾਂਦੀ ਆ, ਜੋ ਲੰਗਰ ਤਿਆਰ ਹੁੰਦਾ, ਇਹਦਾ ਜੋ ਫੰਡ ਦੀ ਗੱਲ ਕਰੀ ਤਾਂ ਫੰਡ ਇਹਨਾਂ ਨੂੰ ਕਿੱਥੋਂ ਪ੍ਰੋਵਾਈਡ ਹੁੰਦਾ?
ਹਾਂਜੀ, ਸਾਡੇ ਖੈੜ ਅਸ਼ਰਵਾਲ ਭਾਜੀ ਇੱਥੇ ਕਮੇਟੀ ਹੈਗੀ ਆ ਖੈੜ ਅਸ਼ਰਵਾਲ, ਜਿਹੜੇ ਕੁਲਵੰਤ ਭਾਈ ਸਿੰਘ, ਕੁਲਵੰਤ ਭਾਜੀ ਆ, ਅਤੇ ਉਹ ਸੇਵਾ ਕਰਦੇ ਆ ਇੱਥੇ। ਬਾਕੀ ਬਾਹਰ ਕਈ ਬਾਹਰਾਂ ਦੇ ਬਾਹਰ ਕੋਈ ਦੇਸ਼ ਬਾਹਰ ਗਏ ਹੋ ਆ, ਕੋਈ ਪਿੰਡਾਂ ਦੇ ਸਹਿਯੋਗ ਕਰਦੇ ਆ, ਸਾਰੇ ਸਹਿਯੋਗ ਕਰਦੇ ਆ। ਜਿੱਦਾਂ ਭਾਜੀ ਮੇਨ ਤਾਂ ਸਾਡੀ ਜਿੱਦਾਂ ਕੁਲਵੰਤ ਭਾਜੀ ਮੇਨ ਕਰਦੇ ਹੈਗੇ ਆ ਨਾ ਸਾਡੇ ਜਿਹੜੇ, ਉਹੀ ਜਿੱਦਾਂ ਸਭ ਕੁਝ ਸਾਂਭਦੇ ਆ ਰਸੋਈ ਦਾ।
ਤੇ ਕਿੰਨੇ ਕੁ ਵਿਅਕਤੀਆਂ ਦਾ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਰੋਜ਼ਾਨਾ?
ਅਤੇ ਉਹੀ ਦੇਖ ਲਓ ਗਿਣਤੀ ਜਿੱਦਾਂ 2000 ਤੋਂ ਵੱਧ ਹੋਣੇ ਆ ਜੀ, ਜਿੱਦਾਂ ਲੰਗਰ ਤਿਆਰ ਕੀਤਾ ਜਾਂਦਾ ਆ। ਅਤੇ ਆਪਾਂ ਵਧੀਆ ਵਧੀਆ ਜਿੱਦਾਂ ਸਬਜ਼ੀ ਹੋ ਗਈ, ਦਾਲਾਂ ਹੋ ਗਈਆਂ, ਖਿਚੜੀ ਵਗੈਰਾ, ਖੱਟਾ, ਕੋਈ ਵੀ ਚੀਜ਼ ਹੈਗੀ ਹੈ ਜਿੱਦਾਂ ਆਪਾਂ ਬਣਾ ਕੇ ਜਿੱਦਾਂ ਬਣਾ ਕੇ ਨਾ ਟਿਫਨ ਪੈਕ ਕਰੀਦਾ।
ਕਿੰਨੀਆਂ ਸਬਜ਼ੀਆਂ ਰੋਜ਼ਾਨਾ ਜੇ ਇੱਕ ਵਾਰੀ ਤੁਸੀਂ ਚੱਕਰ ਲਗਾਉਂਦੇ ਹੋ, ਇੱਕ ਟਾਈਮ ਦੇ ਵਿੱਚ ਕਿੰਨੀਆਂ ਸਬਜ਼ੀਆਂ ਬਣਦੀਆਂ?
ਅਤੇ ਇੱਕ ਟਾਈਮ ਦੇ ਵਿੱਚ ਜਿੱਦਾਂ ਆਪਾਂ ਸਬਜ਼ੀ ਦੋ ਜਿੱਦਾਂ ਪਤੀਲੇ ਸਮਝ ਲਓ ਨਾ, ਇਹ ਸਾਰੇ ਲੰਗਰ ਦੇ ਵਿੱਚ ਵਰਤਾਏ ਜਾਂਦੇ ਆ। ਜਿੱਦਾਂ ਕਿ ਇਹ ਕਈ ਗੋਭੀ ਬਣ ਗਈ ਕਿਸੇ ਟਾਈਮ, ਕਿਸੇ ਦਿਨ ਕੜ੍ਹੀ ਬਣ ਗਈ, ਜਿੱਦਾਂ ਅਲੱਗ ਅਲੱਗ ਟਾਈਮ ਟੇਬਲ ਆ ਜਿੱਦਾਂ ਆਪਣਾ, ਅਤੇ ਟਾਈਮ ਟੇਬਲ ਦੇ ਹਿਸਾਬ ਨਾਲ ਜਿੱਦਾਂ ਰੋਟੀ ਪੈਕ ਕਰੀਦੀ ਆ। ਅਤੇ ਇੱਦਾਂ ਨਹੀਂ ਹੁੰਦਾ ਕਿ ਜਿੱਦਾਂ ਰੋਜ਼ ਉਹੀ ਦਾਲ ਹੋ ਜਾਵੇ, ਜਿੱਦਾਂ ਅਲੱਗ ਅਲੱਗ ਦਾਲਾਂ ਬਣਦੀਆਂ ਆ। ਹਾਂਜੀ।
ਸਰ, ਜੇ ਕਿਸੇ ਨੇ ਤੁਹਾਡੇ ਵੱਲੋਂ ਇਹ ਸੇਵਾ ਲੈਣੀ ਹੋਵੇ, ਕਿਸੇ ਨੂੰ ਕੋਈ ਲੋੜਵੰਦ ਵਿਅਕਤੀ ਆ, ਉਹਨੂੰ ਕੋਈ ਖਾਣਾ ਨਹੀਂ ਮਿਲਦਾ, ਤਾਂ ਉਹ ਤੁਹਾਡੇ ਤੱਕ ਕਿਵੇਂ ਪਹੁੰਚ ਕਰ ਸਕਦਾ, ਕਿਵੇਂ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਣਾ ਪਵੇਗਾ?
ਹਾਂਜੀ। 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 ਜਿੱਦਾਂ ਹਾਂਜੀ। ਜਿੱਦਾਂ ਭਾਜੀ ਪਿੱਛੇ ਆਪਣੇ ਮੋਟਰਸਾਈਕਲ ਪਿੱਛੇ ਆਪਾਂ ਨੰਬਰ ਭਾਜੀ ਉਹਨਾਂ ਨੇ ਲਿਖਾਇਆ ਨਾ ਆਪਣਾ। ਅਤੇ ਜਿੱਦਾਂ ਤੁਸੀਂ ਨਾ ਕਿਸੇ ਕੋਲ ਨਹੀਂ ਤੁਰ ਫਿਰ ਹੁੰਦਾ, ਕਿਸੇ ਕੋਲ ਜਿੱਦਾਂ ਬੇਸਹਾਰਾ ਹੈਗਾ ਆ ਕੋਈ, ਜਿੱਦਾਂ ਸੜਕਾਂ 'ਤੇ ਕੋਈ ਘੁੰਮਦਾ ਆ, ਕਿ ਸਮਝ ਲਓ ਕਿ ਇਕੱਲਾ ਬੰਦਾ ਆ ਅਤੇ ਕੋਈ ਹੈ ਨਹੀਂ ਉਹਦਾ, ਤਾਂ ਤੁਸੀਂ ਨਾ ਪਿੱਛੇ ਨੰਬਰ ਹੈਗਾ ਸਾਡੇ ਕੋਲ, ਕਾਰਡ ਵੀ ਹੈਗੇ ਆ, ਅਸੀਂ ਕਾਰਡ ਦੇ ਕੇ।
ਨਹੀਂ, ਮੋਟਰਸਾਈਕਲ ਦੇ ਪਿੱਛੇ ਨੰਬਰ ਲਿਖਿਆ, ਪਰ ਤੁਹਾਡਾ ਮੋਟਰਸਾਈਕਲ ਜਿਸ ਏਰੀਏ 'ਚ ਜਾਏਗਾ ਉਹੀ ਬੰਦਾ ਉੱਥੇ ਦੇਖ ਸਕੇਗਾ, ਪਰ ਆਲੇ ਦੁਆਲੇ ਹੋਰ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਤੁਹਾਡੀ ਪਹੁੰਚ ਨਹੀਂ ਹੋ ਸਕਦੀ।
ਹਾਂਜੀ। ਹਾਂਜੀ, ਜਿੱਦਾਂ
ਉਸ ਪਿੰਡ ਦੇ ਜਿਹੜੇ ਸਰਪੰਚ ਨੇ, ਪੰਚਾਇਤ ਹੈ ਜਾਂ ਲੋੜਵੰਦ ਨੇ, ਉਹਨਾਂ ਨੂੰ ਕਿੱਦਾਂ ਪਤਾ ਚੱਲੇਗਾ?
ਹਾਂਜੀ, ਜਿੱਦਾਂ Facebook 'ਤੇ ਵੀ ਸਾਡਾ ਚੈਨਲ ਹੈਗਾ ਆ ਅਤੇ WhatsApp 'ਤੇ ਦੂਜਾ ਇਹ YouTube 'ਤੇ ਵੀ ਸਾਡਾ ਚੈਨਲ ਹੈਗਾ, ਗੁਰੂ ਕੀ ਰਸੋਈ ਖੈੜ ਅਸ਼ਰਵਾਲ ਲਿਖਿਆ ਹੈ ਜੀ। ਅਤੇ ਉੱਥੇ ਸਰਚ ਕਰਕੇ ਉੱਥੇ ਸਾਰਾ ਕੁਝ ਡਿਟੇਲ ਆ ਜਾਣੀ ਕਿ ਕਿੰਨਾ ਨੰਬਰ ਆ, ਜਿਸ ਕੌਣ ਜਿੱਦਾਂ ਸੇਵਾ ਕਰਦਾ।
ਤੇ ਆਪਣਾ ਕੰਟੈਕਟ ਨੰਬਰ ਕੋਈ ਦੱਸ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਨਤਾ ਨੂੰ ਪਤਾ ਲੱਗ ਸਕੇ?
ਜਿੱਦਾਂ ਪਿੱਛੇ ਬੋਰਡ 'ਤੇ ਲਿਖਿਆ ਨੰਬਰ, ਜਿੱਦਾਂ ਇਹ ਪਿੱਛੇ ਕੈਮਰਾ ਘੁਮਾ ਸਕਦੇ ਜੇ, ਪਿੱਛੇ ਬੋਰਡ 'ਤੇ ਲਿਖਿਆ ਨੰਬਰ, ਅਤੇ ਉੱਤੇ ਤੁਸੀਂ ਕਨੈਕਟ ਕਰ ਸਕਦੇ ਆ।
ਠੀਕ ਹੈ। ਤੇ ਜੇ ਕਿਸੇ ਨੇ ਤੁਹਾਡੇ ਇਸ ਗੁਰੂ ਕੀ ਰਸੋਈ ਵਿੱਚ ਯੋਗਦਾਨ ਪਾਉਣਾ ਹੋਵੇ, ਕੋਈ ਸੇਵਾ ਨਿਭਾਉਣੀ ਹੋਵੇ, ਤਾਂ ਉਹ ਕਿਵੇਂ ਪਹਿਲ ਕਰ ਸਕਦਾ, ਕਿੱਥੇ ਤੁਹਾਨੂੰ ਮਿਲ ਸਕਦਾ ਜੀ?
ਹਾਂਜੀ। ਹਾਂਜੀ। ਜਿੱਦਾਂ ਕਈ ਆ ਨਾ ਸਾਨੂੰ ਸੇਵਾ ਦੇ ਜਾਂਦੇ ਆ, ਜਿੱਦਾਂ ਮੋਟਰਸਾਈਕਲ 'ਤੇ ਕੋਈ ਵੀ ਜਿੱਦਾਂ ਗੱਡੀ ਵਿੱਚ ਕੋਈ ਜਾਂਦਾ ਹੋਵੇ ਤਾਂ ਕਿ ਸੇਵਾ ਆ, ਅਤੇ ਆਪਾਂ ਰਸੋਈ ਘਰੇ ਫੜਾ ਦਈਦੀ ਆ। ਜਿੱਦਾਂ ਜਿਸੇ ਨੇ ਪੇਟੀਐਮ ਜਾਂ ਕੋਈ ਵੀ ਬੇਸ ਕਰਨਾ ਹੋਵੇ, ਜਿੱਦਾਂ ਕੋਈ ਪੈਸਾ ਸੈਂਡ ਕਰਨਾ ਹੋਵੇ, ਪਿੱਛੇ ਨੰਬਰ ਲਿਖਿਆ, ਭਾਈ ਨਾਲ ਗੱਲ ਕਰਕੇ ਤੁਸੀਂ ਜਾਂ ਰਸੋਈ ਘਰੇ ਫੜਾ ਸਕਦੇ ਆ।
ਜੇ ਕੋਈ ਤੁਹਾਨੂੰ ਕੋਈ ਕੈਸ਼ ਪੇਮੈਂਟ ਦਿੰਦਾ, ਤਾਂ ਸੇਵਾ ਆਪਣੀ ਦਿੰਦਾ, ਤਾਂ ਉਹਦੀ ਤੁਹਾਡੇ ਵੱਲੋਂ ਰਸੀਦ ਵੀ ਕੱਟੀ ਜਾਂਦੀ ਕੋਈ?
ਹਾਂਜੀ। ਹਾਂਜੀ, ਰਸੀਦ ਉਹਦਾ ਨਾਂ ਵੀ ਲਿਖਿਆ ਜਾਂਦਾ ਹੈ ਕਿ ਕਿਹਨੇ ਸੇਵਾ ਕੀਤੀ ਆ, ਅਤੇ ਅਸੀਂ ਉੱਥੇ ਭਾਈ ਉਹਨਾਂ ਨੂੰ ਦੇ ਕੇ ਅਤੇ ਉੱਥੇ ਪਰਚੀ ਕੱਢ ਦਿੰਦੇ ਆ ਅਤੇ ਉਸ ਬੰਦੇ ਨੂੰ ਆਪਾਂ, ਵਿਅਕਤੀ ਨੂੰ ਆਪਾਂ ਪਰਚੀ ਦੇ ਦਿੱਤੀ ਆ ਸੇਵਾ ਦੀ।
ਤੇ ਕੋਈ ਮੈਸੇਜ ਦੇਣਾ ਚਾਹਾਂਗੇ ਜਨਤਾ ਨੂੰ?
ਹਾਂਜੀ, ਇਹੀ ਆ ਮੈਸੇਜ ਤਾਂ ਇਹੀ ਆ, ਜਿੱਦਾਂ ਇਹ ਮਾਵਾਂ ਜਾਂ ਪੁੱਤ ਵੱਡੇ ਹੋ ਜਾਂਦੇ ਆ ਤਾਂ ਕਿਆ ਮੁੰਡੇ ਵੱਡੇ ਹੋ ਜਾਂਦੇ ਆਪਣੀ ਮਾਵਾਂ ਨੂੰ ਬਾਹਰ ਕੱਢ ਦਿੰਦੇ ਆ ਅਤੇ ਆਪਣੇ ਪਿਓ ਨੂੰ ਬਾਹਰ ਕੱਢ ਦਿੰਦੇ ਆ। ਉਹ ਇਹ ਆ ਜਿੱਦਾਂ ਇਹ ਸਾਡੇ ਵੱਲੋਂ ਸੇਵਾ ਇਹ ਆ ਕਿ ਹੈ ਨਾ ਵੀ ਘਰ ਦੇ ਆਪਣੇ ਜਿੰਨੇ ਵੀ ਹੈਗੇ ਆ ਆਪਣੇ ਜਿੱਦਾਂ ਆਪਣੀ ਮਾਵਾਂ ਪਿਓ ਨੂੰ ਆਪਣੇ ਨਾਲ ਰੱਖਣਾ ਤਾਂ ਵਧੀਆ ਗੱਲ ਆ, ਕਿਉਂਕਿ ਇੱਦਾਂ ਬਾਹਰ ਧੱਕੇ ਖਾਂਦੇ ਆ ਤਾਂ ਚੰਗਾ ਨਹੀਂ ਲੱਗਦਾ ਹੈਗਾ, ਧੱਕੇ ਖਾਂਦੇ ਆ ਅਤੇ ਜਿਨ੍ਹਾਂ ਨੇ ਪਾਲਿਆ ਆ, ਜਿਨ੍ਹਾਂ ਨੇ ਪੋਸਿਆ ਆ, ਉਹਨਾਂ ਨੂੰ ਤੁਸੀਂ ਬਾਹਰ ਧੱਕੇ ਮਾਰ ਕੇ ਬਾਹਰ ਕੱਢਦੇ ਆ ਅਤੇ ਇਹ ਗਲਤ ਗੱਲ ਆ। ਜਿੱਦਾਂ ਕਈ ਕਹਿੰਦੇ ਆ ਕਿ ਰੱਬ ਦਾ ਰੂਪ ਮਾਂ ਹੁੰਦੀ ਆ ਅਤੇ ਤੁਸੀਂ ਉਹਨਾਂ ਨੂੰ ਧੱਕੇ ਖਿਲਾਉਂਦੇ ਆ, ਬਾਹਰ ਖਿਲਾਉਂਦੇ ਆ ਕਿ ਹੈ ਨਾ ਰੋਟੀ ਪਾਣੀ ਦੇਣ ਨੂੰ ਤੁਸੀਂ ਨਹੀਂ ਰੋਟੀ ਦੇ ਹੁੰਦੀ ਤਾਂ ਆਪਣੇ ਘਰੇ ਰੱਖ ਸਕਦੇ ਨਾ ਆਪਣੇ। ਅਤੇ ਮੇਰਾ ਤਾਂ ਇਹੀ ਸੰਦੇਸ਼ ਆ, ਜਿੰਨੇ ਵੀ ਜਿੱਦਾਂ ਕੋਈ ਵੀ ਜਿੱਦਾਂ ਵਿਅਕਤੀ ਕੋਈ ਹੈ ਨਾ ਨਹੀਂ ਤਾਂ ਨਹੀਂ ਤੁਰ ਫਿਰ ਹੁੰਦਾ ਕਿ ਅਤੇ ਕਈਆਂ ਕੋਲ ਰੋਟੀ ਨਹੀਂ ਪਕਾ ਹੁੰਦੀ ਹੈਗੀ, ਸਾਡੇ ਪਿੱਛੇ ਨੰਬਰ ਲਿਖਿਆ ਹੋਇਆ ਉਹ ਉੱਤੇ ਡਾਇਲ ਕਰਕੇ ਜਦੋਂ ਮਰਜ਼ੀ, ਜੇ ਕੋਈ ਜ਼ਿਆਦਾ ਤੰਗ ਹੁੰਦਾ ਆਪਾਂ ਰੋਟੀ ਲਵਾ ਦਾਂਗੇ, ਜੇ ਜ਼ਿਆਦਾ ਕੋਈ ਤੰਗ ਪੇਸ਼ੈਂਟ ਆ, ਜਿੱਦਾਂ ਕੋਈ ਜਿੱਦਾਂ ਬਿਮਾਰ ਹੋਵੇ, ਕਿਸੇ ਲੱਤ ਹੈ ਨਹੀਂ, ਕੋਈ ਨਹੀਂ ਸਾਂਭ ਸਕਦਾ, ਅਸੀਂ ਉੱਥੇ rasoi ghar ਵੀ ਰੱਖ ਸਕਦੇ ਹਾਂ।
ਤੁਹਾਡੇ ਵੱਲੋਂ ਇੰਨੀ ਸ਼ਰਧਾ ਪੂਰਵਕ ਸੇਵਾ ਨਿਭਾਈ ਜਾ ਰਹੀ ਹੈ, ਕਦੀ ਪਰਿਵਾਰ ਵੱਲੋਂ ਰੋਕਿਆ ਨਹੀਂ ਗਿਆ ਕਿ ਕਾਕਾ ਤੂੰ ਇਹ ਕਿਹੜੇ ਕੰਮ 'ਚ ਪੈ ਗਿਆ, ਕੋਈ ਕੰਮ ਧੰਦਾ ਕਰ ਲੈ, ਕੋਈ ਚਾਰ ਪੈਸੇ ਘਰ ਆਉਣ, ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲ ਸਕੇ?
ਹਾਂਜੀ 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 ਹਾਂਜੀ। ਜਿੱਦਾਂ ਅਸੀਂ ਸੇਵਾ ਜਦੋਂ ਇੱਕ ਵਾਰ ਦਿਲ ਕੀਤੀ ਸੇਵਾ, ਜਿੱਦਾਂ ਇੱਕ ਵਾਰੀ ਗਿਆ ਮੈਂ, ਫਿਰ ਮੇਰਾ ਦਿਲ ਜਿਹਾ ਲੱਗ ਗਿਆ, ਮੈਂ ਕਿਹਾ ਇਹ ਰੂਟ 'ਤੇ ਮੈਂ ਜਾਣਾ ਹੀ ਜਾਣਾ ਆ। ਅਤੇ ਹੁਣ ਦੇਖੋ ਡੇਲੀ ਮੈਂ ਜਾਂਦਾ ਆ ਗੜਦੀਆ ਰੂਟ 'ਤੇ ਵੀ ਦਿਲ ਨਹੀਂ ਕਰਦਾ।
ਕਿੰਨਾ ਕਿਲੋਮੀਟਰ ਪੈ ਜਾਂਦਾ ਗੜ੍ਹਦੀ ਵਾਲੇ?
ਸਾਨੂੰ ਆਉਣ ਜਾਣ 200 ਕਿਲੋਮੀਟਰ ਪੈ ਜਾਂਦਾ ਆ, 200 ਜਾਂ 220 ਕਿਲੋਮੀਟਰ, ਬਾਕੀ ਪਿੰਡ ਵੀ ਘੁੰਮਣੇ ਹੁੰਦੇ ਆ, 250 ਕਿਲੋਮੀਟਰ ਪੈ ਜਾਂਦੀ ਬਾਟ ਪੂਰੀ। ਹਾਂਜੀ। ਅਤੇ ਸਾਡੇ ਘਰਦਿਆਂ ਨੇ ਕਦੇ ਰੋਕਿਆ ਨਹੀਂ ਕਿ ਸੇਵਾ ਕਰਨੇ ਨੂੰ। ਆਪਾਂ ਗੁਰੂ ਘਰ ਵੀ ਕਿਤੇ ਜਾਈਦਾ ਆ, ਭਾਂਡਿਆਂ ਸੇਵਾ ਕਰੀਦੀ ਆ, ਕੋਈ ਵੀ ਸੇਵਾ ਕਰੀਦੀ ਆ। ਜਿੱਦਾਂ ਆਪਾਂ ਤਾਂ ਇਹ ਸਮਝੀਦਾ ਆ ਕਿ ਜਿੱਦਾਂ rasoi ghar ਸਾਡਾ ਘਰ ਵਾ ਅਤੇ ਸਾਰਾ ਕੁਛ ਇਹੀ ਸਾਡਾ ਹੀ ਹੈ ਇਹ। ਅਤੇ ਆਪਾਂ ਸੇਵਾ ਕਰੀਦੀ ਆ, ਦਿਲ ਨਾਲ ਲਗਾ ਕੇ ਕਰੀਦੀ ਆ, ਨਾ ਕੋਈ ਇੱਧਰ ਕੁਛ, ਨਾ ਕੋਈ ਨਸ਼ਾ ਪੱਤਾ ਖਾਈਦਾ, ਨਾ ਕੁਛ ਵੀ ਇੱਧਰ ਗਲਤ ਚੀਜ਼ ਨਹੀਂ ਆਪਾਂ ਵਰਤੀ ਦੀ ਹੈਗੀ ਆ, ਨਾ ਆਪਾਂ ਕਦੇ ਸੋਚਿਆ ਵੀ ਨਹੀਂ ਕਿ ਆਪਾਂ rasoi ghar ਇੱਧਰ ਜੇ ਸੇਵਾ ਕਰਨਾ ਇਹ ਤਾਂ ਦਿਲ ਦੇ ਨਾਲ ਕਰਨਾ ਹੈ ਜੀ ਸੇਵਾ। ਹਾਂਜੀ।
ਸੋ ਦੋਸਤੋ, ਕਈ ਇਹੋ ਜਿਹੀਆਂ ਸੰਸਥਾਵਾਂ ਖੁੱਲ੍ਹ ਚੁੱਕੀਆਂ ਨੇ ਜੋ ਗਰੀਬਾਂ ਦੀਆਂ, ਬੇਸਹਾਰਾ ਦੀਆਂ, ਲੋੜਵੰਦਾਂ ਦੀਆਂ ਸਹਾਇਤਾ ਕਰਨ ਲਈ ਤਤਪਰ ਰਹਿੰਦੀਆਂ ਨੇ ਔਰ ਹਰ ਸਮੇਂ ਮੌਜੂਦ ਰਹਿੰਦੀਆਂ ਨੇ। ਕੋਈ ਰੋਟੀ ਪਾਣੀ ਦਾ ਪ੍ਰਬੰਧ ਵੀ ਉਹਨਾਂ ਵੱਲੋਂ ਕੀਤਾ ਜਾਂਦਾ ਅਤੇ ਕੋਈ ਪੈਸੇ ਦੀ ਲੋੜ ਹੋਵੇ ਤਾਂ ਉਸ ਸੰਬੰਧੀ ਵੀ ਉਹਨਾਂ ਵੱਲੋਂ ਇਹੋ ਜਿਹੇ ਨਿਵੇਕਲੇ ਜੋ ਕੰਮ ਨੇ ਉਹ ਕੀਤੇ ਜਾਂਦੇ ਨੇ। ਸੋ ਜਿਸ ਕਿਸੇ ਸੱਜਣ ਨੇ ਕੋਈ ਦਾਨ ਪੁੰਨ ਕਰਨਾ ਹੋਵੇ ਇਸ ਗੁਰੂ ਕੀ ਰਸੋਈ ਨੂੰ ਤਾਂ ਇਸ ਦਾ ਨੰਬਰ ਸਾਡੇ ਸਕਰੀਨ 'ਤੇ ਆ ਰਿਹਾ ਹੈ, ਚੈਨਲ ਦੀ ਸਕਰੀਨ 'ਤੇ ਨੰਬਰ ਨੋਟ ਕਰ ਲਓ, 8100500083, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣਾ ਇਸ ਯੋਗਦਾਨ ਪਾ ਸਕਦੇ ਹੋ, ਇਸ ਵਿੱਚ ਸ਼ਮੂਲੀਅਤ ਕਰ ਸਕਦੇ ਹੋ ਤੇ ਤਾਂ ਕਿ ਲੋੜਵੰਦਾਂ ਦੀ ਵੱਧ ਤੋਂ ਵੱਧ ਸੇਵਾ ਹੋ ਸਕੇ। ਉਸ ਦੀ ਜਿਹੜੀਆਂ ਰਹਿੰਦੀਆਂ ਥੋੜ੍ਹਾਂ ਨੇ, ਭੁੱਖ ਦੀ ਲੋੜ ਤਾਂ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਬੇਸਹਾਰਾ ਨੂੰ, ਅੰਗਹੀਨਾਂ ਨੂੰ, ਤਾਂ ਉਸ ਵਿੱਚ ਇਹਨਾਂ ਦਾ ਯੋਗਦਾਨ ਪਾ ਕੇ ਆਪਣਾ ਜ਼ਿੰਦਗੀ ਨੂੰ ਸਫਲ ਕਰ ਸਕਦੇ ਹੋ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਸੋ ਲਗਾਤਾਰ ਦੇਖਦੇ ਰਹੋ GBC UPDATE. ਧੰਨਵਾਦ।